ਲਾਲੀ ਜੀ, ਤੁਹਾਡਾ ਇੱਥੇ ਆਣਾ ਸਾਡੀ ਪਾਰਟੀ ਵਾਸਤੇ ਸ਼ੁਭ ਸੰਕੇਤ ਹੈ। ਮੈਂ ਸਾਹਿਬ ਪ੍ਰਗਟ ਸਿੰਘ ਹੋਣਾਂ ਨੂੰ ਇਸ ਗੱਲ ਦੀ ਮੁਬਾਰਕ ਦੇਣਾ ਚਾਹਾਂਗਾ ਕਿ ਉਹਨਾਂ ਨੇ ਵੀ ਬਹੁਤ ਦੇਰ ਤੋਂ ਇਸ ਕੋਸ਼ਿਸ਼ ਵਿੱਚ ਸਨ। ਲਾਲੀ ਜੀ ਨੂੰ ਮੈਂ ਵੀ ਕਹਿੰਦਾ ਰਿਹਾ, ਉਹਨਾਂ ਨੇ, ਪ੍ਰਗਟ ਸਿੰਘ ਹੋਣਾਂ ਨੇ ਵੀ ਜ਼ੋਰ ਲਗਾਇਆ ਤੇ ਮੌਕਾ ਬਣ ਗਿਆ ਜਦੋਂ ਸਰਦਾਰ ਕੁਲਬੀਰ ਸਿੰਘ ਜ਼ੀਰਾ ਜੀ ਦੀ ਇਲੈਕਸ਼ਨ ਆਈ, ਰਿਸ਼ਤੇਦਾਰੀ ਸੀ, ਅੱਜ ਪਾਰਟੀ 'ਚ ਸਾਡੇ ਦਾਖਲ ਹੋਏ ਨੇ। ਇਹਦੇ ਨਾਲ ਇਸ ਹਲਕੇ ਵਿੱਚ ਬਹੁਤ ਹੱਦ ਤੱਕ ਤੇ ਸਾਰੇ ਹੀ ਪਾਰਲੀਮੈਂਟ ਹਲਕੇ 'ਚ ਸਾਨੂੰ ਮਦਦ ਮਿਲੇਗੀ। ਮੈਂ ਉਹਨਾਂ ਨੂੰ ਜੀ ਆਇਆਂ ਆਖਦਾ। ਉਹਨਾਂ ਨਾਲ ਹੀ ਮੇਰੇ ਛੋਟੇ ਭਾਈ ਰਵੀ ਗਰੇਵਾਲ ਸਾਹਿਬ, ਉਹਨਾਂ ਦੀ ਸ਼ਮੂਲੀਅਤ ਰਾਣਾ ਗੁਰਜੀਤ ਸਿੰਘ ਜੀ ਦੇ ਸਦਕਾ ਹੋਈ ਹੈ। ਉਹਨਾਂ ਨਾਲ ਵੀ ਨੇੜਤਾ ਹੈ, ਸਾਡੇ ਨਾਲ ਵੀ ਨੇੜਤਾ ਹੈ। ਇਹ ਵੀ ਇੱਕ ਬੜੇ ਪ੍ਰੋਮਿਸਿੰਗ ਲੀਡਰ ਨੇ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਜਾਂ ਮੋਗੇ ਜ਼ਿਲ੍ਹੇ ਦੇ, ਉਹ ਵੀ ਆਏ ਨੇ। ਸੋ ਦੋਨੋਂ ਹੀ ਪਾਰਲੀਮੈਂਟ ਹਲਕਿਆਂ ਦੇ ਵਿੱਚ ਸਾਨੂੰ ਇਹਦੇ ਨਾਲ ਬਹੁਤ ਬਲ ਤੇ ਤਾਕਤ ਮਿਲੀ ਹੈ। ਬਹੁਤ ਮੈਂ ਮਸ਼ਕੂਰ ਹਾਂ ਸਰ।
ਬਾਜਵਾ ਸਾਹਿਬ, ਪੱਟੀ ਵਾਲੇ ਗਿੱਲ ਸਾਹਿਬ ਵੀ ਇੱਥੇ ਬੈਠੇ ਆ। ਸਾਡਾ ਪਰਸੋਂ ਦਾ ਪ੍ਰੋਗਰਾਮ ਸੀ ਪੱਟੀ 'ਚ, ਤਾਂ ਉੱਥੋਂ ਦੇ ਲੋਕਾਂ ਨੇ ਗੱਲ ਕੀਤੀ, ਕਹਿੰਦੇ ਸਾਡੇ ਜਿਹੜਾ ਚਿੱਟਾ ਹੈ, ਉਹ ਖੰਡ ਦੀ ਤਰ੍ਹਾਂ ਵਿਕਦਾ ਹੈ। ਮੈਂ ਕਿਹਾ ਤੁਹਾਡਾ ਮੰਤਰੀ ਇਲੈਕਸ਼ਨ ਲੜਦਾ, ਤੁਸੀਂ ਮੰਤਰੀ ਨੂੰ ਕਹੋ ਕਿ ਚਿੱਟਾ ਬੰਦ ਕਰੇ। ਕਹਿੰਦੇ ਮੰਤਰੀ ਕੋਸ਼ਿਸ਼ ਤਾਂ ਬੜੀ ਕਰਦਾ ਹੈ, ਪਰ ਚਿੱਟਾ ਖਤਮ ਨਹੀਂ ਹੋ ਰਿਹਾ। ਮੈਂ ਕਿਹਾ ਕੀ ਕਰ ਰਿਹਾ ਮੰਤਰੀ? ਕਹਿੰਦਾ ਪੁਲਿਸ ਤਾਂ ਉਹਦੇ ਆਖੇ ਨਹੀਂ ਲੱਗਦੀ, ਅਫਸਰ ਤਾਂ ਇਕੱਲੇ ਗਿੱਲ ਦੀ ਸੁਣਦੇ ਆ, ਮੰਤਰੀ ਦੀ ਨਹੀਂ ਸੁਣਦੇਗੇ। ਤੇ ਮੈਂ ਕਿਹਾ ਫਿਰ ਚਿੱਟਾ ਕਿਵੇਂ ਖਤਮ ਹੋਊ? ਕਹਿੰਦੇ ਦਿਹਾੜੀ 'ਚ ਤਿੰਨ ਤਿੰਨ ਵਾਰੀ ਪੀਂਦਾ, ਪਰ ਖਤਮ ਫਿਰ ਨਹੀਂ ਹੁੰਦਾਗਾ। ਇਸ ਕਰਕੇ ਭਰਾਓ, ਮੈਂ ਤਾਂ ਹੀ ਇਹ ਗੱਲ ਕਹੀ ਸੀ ਕਿ ਡੋਪ ਟੈਸਟ ਹੋਣਾ ਚਾਹੀਦਾ। ਆ ਖੜੇ ਆ ਸਾਡੇ ਭਰਾ ਨਿਊਜ਼ 18 ਵਾਲੇ। ਜਿੱਦਣ ਸਰਦਾਰ ਪ੍ਰਗਟ ਸਿੰਘ ਜੀ, ਜਿੱਦਣ ਨੋਮੀਨੇਸ਼ਨ ਕਰਨੀ ਸੀ ਉਹਨੇ, ਤਾਂ ਇਹਨਾਂ ਨੇ ਇਹ ਗੱਲ ਕਹੀ, ਇਹ ਕਹਿੰਦੇ ਕਿ ਜੀਰਾ ਨੇ ਕਿਹਾ ਡੋਪ ਟੈਸਟ ਹੋਣਾ ਚਾਹੀਦਾ। ਅੱਗੋਂ ਜਵਾਬ ਕੀ ਸੀ? ਕਹਿੰਦੇ ਪੱਤਰਕਾਰਾਂ ਦਾ ਵੀ ਹੋਣਾ ਚਾਹੀਦਾ। ਇਹਨਾਂ ਨੇ ਕਿਹਾ ਪਹਿਲਾਂ ਜੀਰਾ ਕਰਾਉਣ ਨੂੰ ਫਿਰਦਾ, ਪਹਿਲਾਂ ਤੁਸੀਂ ਉਹਦੇ ਨਾਲ ਕਰਾਓ, ਅਸੀਂ ਸਾਰੇ ਪੱਤਰਕਾਰ ਵੀ ਡੋਪ ਟੈਸਟ ਕਰਾਉਣ ਨੂੰ ਤਿਆਰ ਆ। ਔਰ ਮੈਂ ਇਹ ਗੱਲ ਇਲੈਕਸ਼ਨ ਕਮਿਸ਼ਨ ਨੂੰ ਕਹੀ ਆ, ਮੈਂ ਦੁਬਾਰਾ ਫਿਰ ਇੱਕ ਜਿਹੜੀ ਆ ਇੱਕ ਲੈਟਰ ਲਿਖਣ ਲੱਗਾ, ਜੇ ਉਹਦੇ ਤੇ ਨਾ ਕਾਰਵਾਈ ਜਿਹੜੀ ਕੋਈ ਹੋਈ, ਕਿਉਂਕਿ ਮੈਂ ਚਾਹੁੰਦਾ ਕਿ ਜਦੋਂ ਪਾਰਲੀਮੈਂਟ ਦੀ ਸਹੁੰ ਚੁੱਕਣੀ ਆ, ਉਦੋਂ ਸਹੁੰ ਚੁੱਕਣ ਤੋਂ ਪਹਿਲਾਂ ਡੋਪ ਟੈਸਟ ਹੋਵੇ ਔਰ ਸਰਟੀਫਿਕੇਟ ਜਿਹਦੇ ਕੋਲ ਹੋਵੇ ਕਿ ਵਾਕਈ ਇਹ ਨਸ਼ਾ ਰਹਿਤ ਆ, ਉਹਨੂੰ ਸਹੁੰ ਚੁਕਾਈ ਜਾਵੇ। ਮੈਂ ਇਹ ਨਹੀਂ ਕਹਿੰਦਾ ਉਹਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ, ਮੈਂ ਕਹਿੰਦਾ ਉਹਨੂੰ 6 ਮਹੀਨੇ ਲਈ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਨੂੰ ਦਾਖਲ ਕਰਾਇਆ ਜਾਵੇ।
ਦੇਖੋ ਜੀ, ਮੈਂ ਸਮਝਦਾ ਕਿ ਇਹ ਐਮਪੀ ਦੀ ਇਲੈਕਸ਼ਨ ਹੈ, ਮੌਕਾ ਐਮਪੀ ਦੀ ਇਲੈਕਸ਼ਨ ਦਾ ਸੀ ਤੇ ਜਿਹੜੇ ਮਸਲੇ ਇਸ ਵੇਲੇ ਸੈਂਟਰ ਨਾਲ ਸੰਬੰਧਿਤ ਆ, ਜੇ ਬੀਜੇਪੀ ਦੇ ਸਾਹਮਣੇ ਕੋਈ ਪਾਰਟੀ ਖਲੋ ਕੇ ਬੀਜੇਪੀ ਦਾ ਮੁਕਾਬਲਾ ਕਰ ਸਕਦੀ ਆ, ਉਹ ਸਿਰਫ ਕਾਂਗਰਸ ਹੈ, ਕਿਉਂਕਿ ਨੈਸ਼ਨਲ ਪਾਰਟੀ ਆ। ਔਰ ਸਾਡੇ ਇਲਾਕੇ ਦੇ ਵਿੱਚ ਬਾਰਡਰ ਨਾਲ ਸੰਬੰਧਿਤ ਜਿੰਨੇ ਵੀ ਇਲਾਕੇ ਆ, ਸਾਰੇ ਸੈਂਟਰ ਨਾਲ ਸੰਬੰਧਿਤ ਆ। ਔਰ ਬੀਜੇਪੀ ਨੇ ਕਦੀ ਵੀ ਸਾਡੇ ਇਸ ਇਲਾਕੇ ਦੇ ਕੋਈ ਮਸਲਾ ਹੱਲ ਨਹੀਂ ਕਰਨਾ, ਕਿਉਂਕਿ ਬੀਜੇਪੀ ਪੰਜਾਬ ਨਾਲ ਬਿਲਕੁਲ ਮਤਰੇਈ ਮਾਂ ਵਾਲਾ ਵਿਤਕਰਾ ਕਰਦੀ ਹੈ। ਇਸ ਕਰਕੇ ਮੈਂ ਇਹੋ ਜਿਹੀ ਪਾਰਟੀ ਚੁਣੀ ਜਿਹੜੀ ਸਾਰਿਆਂ ਦੀ ਆਵਾਜ਼ ਸੁਣਦੀ ਹੈ ਔਰ ਸਾਰਿਆਂ ਨਾਲ ਲੈ ਕੇ
ਅੱਜ ਮੈਂ ਸਮਝਦਾ ਕਿ ਸਾਡਾ ਕਾਂਗਰਸ ਪਰਿਵਾਰ ਬਹੁਤ ਵਧਿਆ। ਲਾਲੀ ਢਾਲਾ ਜੀ ਦੇ ਨਾਲ ਆਉਣ ਦੇ ਨਾਲ ਅੱਜ ਕਾਂਗਰਸ ਨੂੰ ਤਰਨਤਾਰਨ ਹਲਕੇ ਤੋਂ ਬਹੁਤ ਵੱਡੀ ਮਜ਼ਬੂਤੀ ਮਿਲੀ ਹੈ, ਕਿਉਂਕਿ ਇਹ ਪਰਿਵਾਰ ਅਕਾਲੀ ਦਲ ਦੇ ਨਾਲ ਬਹੁਤ ਪੁਰਾਣਾ ਜੁੜਿਆ ਹੋਇਆ ਸੀ ਔਰ ਮੈਂ ਸਮਝਦਾ ਇਹਨਾਂ ਦੇ ਕਾਂਗਰਸ ਵਿੱਚ ਸ਼ਮੂਲੀਅਤ ਕਰਨ ਦੇ ਨਾਲ ਸਾਨੂੰ ਕਾਂਗਰਸ ਨੂੰ ਬਹੁਤ ਵੱਡਾ ਬਲ ਮਿਲੂਗਾ ਔਰ ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਹੋਏਗੀ।